ਉੱਚਾ ਕਰਨਾ ਇਹਨੂੰ?
3 ਫੁੱਟ ਥੱਲੋਂ ਹਾਈਟ ਫਰਸ਼
ਇਹਨੂੰ ਬਣਾਉਣਾ ਕਿੱਦਾਂ ਵਾ? ਮਤਲਬ ਕਿ ਕੰਧਾਂ ਵਗੈਰਾ ਕੀ ਮਤਲਬ ਲੈਂਟਰ ਪਾਉਣਾ ਇਹਦੇ ਉੱਪਰ?
ਲੈਂਟਰ ਪਾਉਣਾ ਜੀ, ਕੰਧਾਂ ਪਾੜ ਕੇ ਪਿੱਲਰ ਦੇਣੇ ਪੈਣੇ।
ਇੰਨਾ ਲੋਕਾਂ ਨੇ ਰਾਸ਼ਨ ਦਿੱਤਾ, ਤੁਹਾਡੇ ਤੇ ਇੱਥੇ ਬਹੁਤ ਕੁਝ ਆਇਆ, ਤੁਸੀਂ ਕੁਝ ਨਹੀਂ ਲਿਆ?
ਨਹੀਂ ਜੀ।
ਕਿਉਂ?
ਹਾਂਜੀ, ਘਰੇ ਬੈਠਾ ਰਿਹਾ ਮੈਂ।
ਬੜੀਆਂ ਸੰਸਥਾਵਾਂ ਆਈਆਂ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਬਣਾ ਕੇ ਜਾਵਾਂਗੇ। ਹੁਣ ਲੋਕਾਂ ਨੂੰ ਵੀਡੀਓ ਬਣਾ ਬਣਾ ਕੇ ਲੈ ਗਏ, ਚਲੇ ਗਏ। ਹੁਣ ਆਪਾਂ ਵੀ ਇੱਥੇ ਇਹ ਕੰਮ ਤਾਂ ਨਹੀਂ ਕਰਨਾਗੇ।
ਜਿਹੜੇ ਆਪਾਂ ਸੇਵਾ ਕਰਨੀ ਨਾ ਭਾਜੀ, ਇਹ ਲੋਕਾਂ ਨੂੰ ਨਹੀਂ ਦਿਖਾਣੀ।
ਇਹ ਰਿਕਾਰਡ ਹੈ, ਇਹ ਰਿਕਾਰਡਡ ਹੈ।
ਇੱਥੇ ਹੜ੍ਹ ਆਇਆ ਹੋਇਆ ਸੀ, ਪਾਣੀ ਆਇਆ ਹੋਇਆ ਸੀਗਾ ਤੇ ਆਪਾਂ ਵੀਡੀਓ ਵੀ ਦੇਖੀਆਂ ਬਹੁਤ ਹਨਾ ਕਿ ਲੋਕੀ ਟਰਾਲੀਆਂ ਪਿੱਛੇ ਭੱਜਦੇ ਪਏ ਆ ਲੰਗਰ ਲੈਣ ਲਈ, ਜਾਂ ਅਸੀਂ ਜਿੱਥੇ ਜਾਂਦੇ ਪਏ ਸੀ ਸਾਡੇ ਹੱਥੀਂ ਖੋਹਣ ਨੂੰ ਪੈਂਦੇ ਪਏ ਸੀਗੇ। ਦੇ ਨਾਲ ਗੱਲ ਕੀਤੀ ਤੇ ਬੜਾ ਇਮੋਸ਼ਨਲੀ ਜੀ ਭਾਜੀ ਫੀਲ ਹੋਇਆ। ਤੇ ਫਿਰ ਮੈਂ ਇਹ ਵੀਰ ਦੇ ਨਾਲ ਗੱਲ ਕੀਤੀ, ਮੈਂ ਕਿਹਾ ਵੀਰ ਦੇਖ, ਇੱਕ ਜਿਹੜਾ ਟਾਈਮ ਹੁੰਦਾ ਨਾ ਉਹ ਟਾਈਮ ਨਿਕਲ ਜਾਂਦਾ ਹੁੰਦਾ। ਤੇ ਅਸੀਂ ਵੀਰ ਦੇ ਆਹ ਦੋ ਕਮਰੇ ਆ, ਇਹਨਾਂ ਨੂੰ ਲੈਂਟਰ ਪਾ ਕੇ, ਤੇ ਤੀਸਰੀ ਆ ਰਸੋਈ ਆ, ਇਹ ਵੀ ਬਾਲੇ ਦੀ ਛੱਤ ਆ, ਇਹਨਾਂ ਨੇ ਹੁਣ ਪਾਈ ਆ। ਤੇ ਜੇ ਕਿਰਪਾ ਹੋਈ ਸਾਰੇ ਵੀਰਾਂ ਦੀ ਤੇ ਇੱਥੇ ਵੀ ਆਪਾਂ ਲੈਂਟਰ ਪਾ ਕੇ ਦੇਵਾਂਗੇ।
ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਵੱਡਾ ਨੁਕਸਾਨ ਹੋਇਆ। ਕਈ ਘਰਾਂ ਦੇ ਘਰ ਜਿਹੜੇ ਤਬਾਹ ਹੋ ਗਏ ਤੇ ਕਈ ਘਰ ਅਜਿਹੇ ਸਨ ਜੋ ਦਿਖਣ ਨੂੰ ਤਾਂ ਖੜ੍ਹੇ ਨੇ ਲੇਕਿਨ ਅੰਦਰੋਂ ਖਸਤਾ ਹਾਲ ਹੋ ਗਏ। ਇੱਕ ਅਜਿਹੇ ਘਰ ਦੇ ਵਿੱਚ ਖੜ੍ਹੇ ਆ, ਪਿੰਡ ਬਾਊਪੁਰ ਸੁਲਤਾਨਪੁਰ ਲੋਧੀ ਦਾ ਹੈ, ਜਿਹਦੇ ਵਿੱਚ ਇੱਕ ਘਰ ਜਿਹੜਾ ਬਿਲਕੁਲ ਖਸਤਾ ਹਾਲ ਹੈ ਕਿਉਂਕਿ ਪਾਣੀ ਅੰਦਰ ਤੱਕ ਚਲਾ ਗਿਆ ਔਰ ਕੱਚੇ ਘਰ ਹੋਣ ਦਾ ਕਰਕੇ ਕੰਧਾਂ ਤੱਕ ਚਲ ਗਈਆਂ। ਪਰਿਵਾਰ ਨੂੰ ਡਰ ਹੈ ਕਿ ਕਿਸੇ ਮੌਕੇ ਅੰਦਰ ਬੈਠੇ ਕੋਈ ਨੁਕਸਾਨ ਨਾ ਹੋ ਜਾਵੇ। ਤਾਂ ਇਹ ਘਰ ਜਿਹੜਾ ਜਿਹਦੇ ਵਿੱਚ ਇਹ ਬੱਚਾ ਵੀ ਹੈ ਔਰ ਇਸ ਘਰ ਦੇ ਜਿਹੜੇ ਹਾਲਾਤ ਆ ਕਾਫੀ ਮਾੜੇ ਹੋਏ। ਤਾਂ ਬੇਟਾ, ਕਿਵੇਂ ਕਮਰੇ ਦੀ ਹੁਣ ਹਾਲਤ ਕੀ ਹੈ?
ਬਹੁਤ ਮਾੜੀ ਹੈ ਜੀ।
ਕੀ ਹੋਇਆ? ਪਾਣੀ ਦੇ ਨਾਲ ਹੀ ਹੋਇਆ ਸਾਰਾ?
ਹਾਂਜੀ।
ਕਿਵੇਂ ਮੰਨ ਲਓ ਕਿ ਜਦੋਂ ਪਾਣੀ ਆਇਆ ਤੇ ਕੰਧਾਂ ਵਗੈਰਾ ਸਾਰੀਆਂ ਖਰਾਬ ਹੋ ਗਈਆਂ?
ਹਾਂਜੀ।
ਤੇ ਜਿਹੜੀ ਇੱਥੇ ਸੰਸਥਾਵਾਂ ਵੀ ਆ ਰਹੀਆਂ ਸੀ ਮਦਦ ਵਾਸਤੇ, ਉਹਨਾਂ ਵੱਲੋਂ ਮਦਦ ਵੀ ਕੀਤੀ ਗਈ, ਤੁਸੀਂ ਮੰਗੀ ਨਹੀਂ ਮਦਦ ਕਿਸੇ ਕੋਲ?
ਨਹੀਂ ਜੀ।
ਕਿਉਂ?
ਉੱਦਾਂ ਹੀ ਜੀ।
ਤੇ ਹੁਣ ਕਿਵੇਂ ਮੰਨ ਲਓ ਰਹਿ ਕਿੱਦਾਂ ਰਹੇ ਅੰਦਰ ਇਹਦੇ?
ਰਹਿ ਡਰ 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 ਜਿਹਾ ਲੱਗਦਾ ਜੀ।
ਕਿ ਮਤਲਬ ਕਿ ਕੋਈ ਡਿੱਗਣ ਦਾ ਡਰ ਹੈ, ਕੀ ਹੈ?
ਡਿੱਗਣ ਦਾ ਡਰ ਹੈ ਜੀ।
ਕਿੰਨੇ ਪਰਿਵਾਰ 'ਚ ਜੀ ਕਿੰਨੇ ਤੁਸੀਂ?
ਚਾਰ।
Mummy papa?
Mummy papa, ਭਰਾ। ਭਰਾ ਦਿਹਾੜੀ ਤੇ ਗਿਆ ਵਾ।
ਠੀਕ ਹੈ। ਜ਼ਮੀਨ ਕਿੰਨੀ ਤੁਹਾਡੀ?
ਜ਼ਮੀਨ 4 ਕਿੱਲੇ।
ਫਸਲ ਹੁੰਦੀ ਉੱਥੇ?
ਰੇਤ ਹਾਂਜੀ ਹੁੰਦੀ ਸੀ, ਹੁਣ ਤੇ ਰੇਤਾ ਪਈ ਹੈ। ਤੇ 4 ਕਿੱਲੇ ਆ, ਇੱਕ ਕਿੱਲੇ 'ਚ ਇੱਕ ਕਿੱਲੇ ਟੋਆ ਪਿਆ ਵਾ।
ਤੇ ਹੁਣ ਜਿੱਦਾਂ ਠੰਡ ਹੋ ਗਈ ਆ ਤੇ ਫਿਰ ਕਿੱਥੇ ਆਪਾਂ ਸੌਂਦੇ ਵਗੈਰਾ ਕਿੱਥੇ ਆ?
ਅੰਦਰ ਹੀ ਸੌਂਦੇ ਆ ਜੀ। ਹਾਂਜੀ, ਅੰਦਰ ਹੀ ਸੌਂਦੇ ਆ।
ਤੇ ਹੁਣ ਕੀ ਚਾਹੁੰਦੇ ਕੀ ਆਪਾਂ ਇਹਦੇ ਵਿੱਚ?
ਉਹਨੇ ਕਮਰਾ, ਦੋ ਕਮਰੇ ਪੈ ਜਾਣਾ। ਹਾਂਜੀ।
ਠੀਕ ਹੈ। ਤੁਸੀਂ ਦੱਸੋਗੇ ਜੀ ਕਿੰਨਾ ਕੁ ਪਾਣੀ ਸੀਗਾ, ਮਾੜਾ ਜਿਹਾ ਦਿਖਾ ਦੋਗੇ ਸਾਨੂੰ?
ਠੀਕ ਹੈ, ਤੇ ਕੰਧਾਂ ਵਗੈਰਾ ਵੀ ਖਰਾਬ ਹੋ ਗਈਆਂ?
ਹਾਂਜੀ, ਕੰਧਾਂ ਵੀ ਟੁੱਟ ਗਈਆਂ, ਸਾਰੀਆਂ ਤਰੇਲਾਂ ਪਈਆਂ ਹੋਈਆਂ। ਹਾਂਜੀ।
ਠੀਕ ਹੈ, ਤੇ ਕੋਈ ਆਈ ਸੰਸਥਾ ਤੁਹਾਡੀ ਸੇਵਾ ਵਾਸਤੇ ਇੱਥੇ, ਕੋਈ ਮਦਦ ਵਾਸਤੇ?
ਨਹੀਂ।
ਠੀਕ ਹੈ, ਤੇ ਜੇ ਹੁਣ ਇਹ ਮੰਨ ਲਓ ਕਿ ਇਸ ਘਰ ਦੀ ਲੈਂਟਰ ਪਵਾ ਦਿੱਤਾ ਜਾਵੇ ਤੇ ਕਿਵੇਂ?
ਹਾਂਜੀ, ਪਵਾ ਦਿੱਤਾ ਜੀ, ਭਲੇ ਵਾਲੀ ਗੱਲ ਹੈ।
ਆਓ ਵਿਕਰਮ ਭਾਜੀ, ਆ ਜਾਓ ਤੁਸੀਂ ਵੀ ਤੇ ਦੱਸੀਏ ਆਪਾਂ ਇਹਨਾਂ ਨਾਲ ਕਰੀਏ ਗੱਲ। ਵਿੱਕੀ ਭਾਜੀ, ਆ ਜਾਓ ਨਾਲ ਤੁਸੀਂ ਵੀ। ਤੇ ਜਿਵੇਂ ਹਾਲਾਤ ਤੁਸੀਂ ਦੇਖੇ ਇਹਨਾਂ ਦੇ ਨਾ, ਮੰਨ ਲਓ ਘਰ ਦੇ, ਕਿੰਨੀ ਕੁ ਸੇਵਾ ਜਿਹੜੀ ਆਪਾਂ ਲੈ ਕੇ ਆਏ ਆ, ਸ਼ੁਰੂਆਤ ਕਦੋਂ ਕਰਨੀ ਆ, ਕੀ ਕੀ ਕਰਕੇ ਦੇਣਾ ਆਪਾਂ?
ਤੰਜੂ ਭਾਜੀ, ਸਭ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਇੱਥੇ ਹੜ੍ਹ ਆਇਆ ਹੋਇਆ ਸੀ, ਪਾਣੀ ਆਇਆ ਹੋਇਆ ਸੀਗਾ ਤੇ ਆਪਾਂ ਵੀਡੀਓ ਵੀ ਦੇਖੀਆਂ ਬਹੁਤ ਹਨਾ ਕਿ ਲੋਕੀ ਟਰਾਲੀਆਂ ਪਿੱਛੇ ਭੱਜਦੇ ਪਏ ਆ ਲੰਗਰ ਲੈਣ ਲਈ, ਜਾਂ ਅਸੀਂ ਜਿੱਥੇ ਜਾਂਦੇ ਪਏ ਸੀ ਸਾਡੇ ਹੱਥੀਂ ਖੋਹਣ ਨੂੰ ਪੈਂਦੇ ਪਏ ਸੀਗੇ ਜਾਂ ਲੜਦੇ ਪਏ ਸੀ, ਸਾਨੂੰ ਆਹ ਦੇ ਤੇ ਸਾਨੂੰ ਉਹ ਦੇ। ਪਰ ਇਹ ਪਰਿਵਾਰ ਉਹ ਪਰਿਵਾਰਾਂ ਚੋਂ ਸੀਗਾ, ਆਪਾਂ ਕਹਿੰਦੇ ਨਾ ਅਣਖੀ ਪਰਿਵਾਰ ਜਾਂ ਅਣਖੀ ਸਰਦਾਰ, ਇਹ ਉਹ ਆ ਕਿ ਇਹਨਾਂ ਨੇ ਕਿਸੇ ਅੱਗੇ ਮੰਗਿਆ ਨਹੀਂ, ਯਾਨੀ ਬਾਬੇ ਨਾਨਕ ਦੇ ਆਸਰੇ ਬੈਠੇ ਕਿ ਚੱਲ ਠੀਕ ਆ ਨਾ, ਤੇਰਾ ਭਾਣਾ ਮਿੱਠਾ ਲਾਗੇ, ਉਹ ਵਾਲੀ ਗੱਲਾਂ ਇਹਨਾਂ ਦੇ। ਤੇ ਇਸ ਕਰਕੇ ਆਹ ਵੀਰ ਨੂੰ ਮਿਲੇ, ਇਹਦੇ ਗੱਲਾਂ ਯਾਨੀ ਕਿ ਬੜੀਆਂ ਇਮੋਸ਼ਨਲੀ ਕਰਦੀਆਂ ਸੀਗੀਆਂ ਕਿ ਵੀਰ ਜਿੱਦਾਂ ਡਰ ਲੱਗਦਾ ਵਾ ਹਨਾ, ਕਿ ਪਤਾ ਨਹੀਂ ਹੁਣ ਧਰਨਾ ਵੀ ਲੱਗਾ ਹੋਇਆ ਸੀਗਾ ਕਿ ਪਤਾ ਨਹੀਂ ਕਦੋਂ ਛੱਤ ਡਿੱਗ ਜਾਣੀ ਆ, ਕਿੱਦਾਂ ਵਾ।
ਅੱਛਾ, ਕੀ ਨਾਮ ਕੀ ਤੇਰਾ ਵੈਸੇ?
ਮਨਜੋਤ ਸਿੰਘ।
ਮਨਜੋਤ, ਮੈਨੂੰ ਇਹ ਦੱਸ, ਇੰਨਾ ਲੋਕਾਂ ਨੇ ਰਾਸ਼ਨ ਦਿੱਤਾ, ਤੁਹਾਡੇ ਤੇ ਇੱਥੇ ਬਹੁਤ ਕੁਛ ਆਇਆ, ਤੁਸੀਂ ਕੁਛ ਨਹੀਂ ਲਿਆ?
ਨਹੀਂ ਜੀ।
ਕਿਉਂ?
ਹਾਂ, ਨਹੀਂ, ਘਰੇ ਬੈਠਾ ਰਿਹਾ ਮੈਂ। ਹਾਂਜੀ।
ਤੇ ਮਤਲਬ ਲੋਕਾਂ ਨੇ ਤਾਂ ਘਰਾਂ ਦੇ ਘਰ ਭਰ ਲਏ, ਹੁਣ ਮੈਂ ਦੇਖਦਾ ਪਿਆ ਸੀ ਕਈ ਲੋਕ ਵਿੱਚੋਂ ਵੇਚਣ ਵੀ ਲੈ ਕੇ ਚਲ ਜਾਂਦੇ ਸਮਾਨ, ਤੁਸੀਂ ਲਿਆ ਹੀ ਨਹੀਂ?
ਨਹੀਂ ਜੀ।
ਚਲੋ ਹਾਂਜੀ, ਤੁਸੀਂ ਗੱਲ ਕਰੋ ਆਪਣੀ।
ਤੇ ਉਹੀ ਚੀਜ਼ ਨਾ ਜਦੋਂ ਇਹਦੇ ਨਾਲ ਗੱਲ ਕੀਤੀ ਤੇ ਬੜਾ ਇਮੋਸ਼ਨਲੀ ਜੀ ਭਾਜੀ ਫੀਲ ਹੋਇਆ। ਤੇ ਫਿਰ ਮੈਂ ਇਹ ਵੀਰ ਦੇ ਨਾਲ ਗੱਲ ਕੀਤੀ, ਮੈਂ ਕਿਹਾ ਵੀਰ ਦੇਖ, ਇੱਕ ਜਿਹੜਾ ਟਾਈਮ ਹੁੰਦਾ ਨਾ ਉਹ ਟਾਈਮ ਨਿਕਲ ਜਾਂਦਾ ਹੁੰਦਾ। ਪਤਾ ਕਿ ਜਦੋਂ ਮਾੜਾ ਟਾਈਮ ਹੁੰਦਾ ਨਾ ਭਾਜੀ, ਉਦੋਂ ਆਪਣੇ ਵੀ ਨਾ ਰੋਟੀ ਜਦੋਂ ਥਾਲੀ ਲੈ ਕੇ ਜਾਂਦੇ ਹੁੰਦੇ ਉਹ ਵੀ ਢੱਕ ਲੈਂਦੇ ਹੁੰਦੇ, ਤੇ ਜਦੋਂ ਟਾਈਮ ਚੰਗਾ ਹੁੰਦਾ ਨਾ ਪੁੱਤ, ਤੇ ਉਦੋਂ ਜਿਹੜੇ ਯਾਨੀ ਕਿ ਪਾਸਾ ਵੱਟ ਕੇ ਜਾਂਦੇ ਨਾ, ਬਾਅਦ 'ਚ ਉਹ ਵੀ ਮੂੰਹ 'ਚ ਬੁਰਕੀਆਂ ਪਾਉਂਦੇ ਹੁੰਦੇ। ਇਹ ਗੱਲ ਹੁੰਦੀ ਸਮੇਂ ਦੀ ਹਨਾ। ਠੀਕ ਹੈ, ਤੇਰਾ ਸਮੇਂ ਸੀਗਾ ਹਨਾ ਕਿੱਦਾਂ, ਹੁਣ ਬਾਬੇ ਨਾਨਕ ਨੇ ਤੇਰੀ ਬਾਂਹ ਫੜੀ ਹੈ। ਜਿੱਦਾਂ ਹੁਣ ਭਾਜੀ ਬੰਦਾ ਨਾ ਬਹੁਤ ਕਹਿ ਲਓ ਕਿ ਭਗਤੀ ਭਾਵ ਵਾਲਾ ਹਨਾ, ਛੋਟੀ ਜਿਹੀ ਉਮਰ ਦੇ ਵਿੱਚ ਬਹੁਤ ਯਾਨੀ ਕਿ ਆਸਥਾ ਆਪਣੀ ਰੱਖਦਾ ਉਹ ਬਾਬੇ ਨਾਨਕ ਤੇ ਹਨਾ, ਕਿ ਜੋ ਕਰੂਗਾ ਮੇਰਾ ਨਾਨਕ ਵਧੀਆ ਹੀ ਕਰੂਗਾ ਉਸ ਚੀਜ਼ ਤੇ। ਤੇ ਅੱਜ ਉਹਨਾਂ ਦੀ ਕਿਰਪਾ ਦੇ ਨਾਲ ਹੀ, ਬਾਬੇ ਨਾਨਕ ਦੇ ਆਸ਼ੀਰਵਾਦ ਦੇ ਨਾਲ ਹੀ, ਤੇ ਅਸੀਂ ਯਾਨੀ ਕਿ ਸਾਰੇ ਵੀਰ ਮਿਲ ਕੇ ਇਹਨਾਂ ਦੇ ਘਰ ਜਿੱਦਾਂ ਵਾ ਲੈਂਟਰ ਪਾ ਕੇ, ਹੁਣ ਤੁਸੀਂ ਖੁਦ ਦੇਖਿਓ ਬਾਲੇ ਵੀ ਡਿੱਗਣ ਵਾਲੇ ਆ, ਕੰਧ ਵੀ ਡਿੱਗਣ ਵਾਲੀ, ਪੂਰੀ ਤਰੇੜ ਪਈ ਹੋਈ ਆ, ਪਤਾ ਨਹੀਂ ਕਦੋਂ ਭਾਣਾ ਵਰਤ ਜਾਣਾ। ਤੇ ਸਾਡੀ ਸੋਚ ਨਹੀਂ ਆ ਹਸਪੀਟਲ 'ਚ ਡਾਕਟਰਾਂ ਨੂੰ ਦੇਣ ਦੀ ਬਜਾਏ, ਉੱਥੇ ਪੈਸੇ ਲਾਉਣ ਦੀ ਬਜਾਏ ਆਪਾਂ ਪਹਿਲਾਂ ਉਸ ਚੀਜ਼ 'ਤੇ ਰਿਕਵਰੀ ਕਰ ਲਈਏ। ਤੇ ਅਸੀਂ ਵੀਰ ਦੇ ਆਹ ਦੋ ਕਮਰੇ ਆ, ਇਹਨਾਂ ਨੂੰ ਲੈਂਟਰ ਪਾ ਕੇ, ਤੇ ਤੀਸਰੀ ਆ ਰਸੋਈ ਆ, ਇਹ ਵੀ ਬਾਲੇ ਦੀ ਛੱਤ ਇਹਨਾਂ ਨੇ ਹੁਣ ਪਾਈ ਆ। ਤੇ ਜੇ ਕਿਰਪਾ ਹੋਈ ਸਾਰੇ ਵੀਰਾਂ ਦੀ ਤੇ ਇੱਥੇ ਵੀ ਆਪਾਂ ਲੈਂਟਰ ਪਾ ਕੇ ਦੇਵਾਂਗੇ। ਬਾਕੀ ਸਾਡੀ ਇਹ ਆ ਭੈਣ ਕਿ ਸਾਡੀ ਆਦਤ ਆ, ਦੇਖੋ ਫੇਰ ਮੈਂ ਕਹਿੰਦਾ ਕਿ ਸਾਡੇ ਪੱਲੇ ਕੁਛ ਵੀ ਨਹੀਂ ਆ, ਅਸੀਂ ਤਾਂ ਖੁਦ ਮੰਗਤੇ ਆ। ਬਾਕੀ ਸਾਰੇ ਵੀਰਾਂ ਦਾ ਸਾਥ ਰਿਹਾ ਤੇ ਅਸੀਂ ਪੂਰਾ ਯਾਨੀ ਕਿ ਪੇਂਟ ਤੱਕ ਕਰਕੇ ਤੁਹਾਨੂੰ ਦੇਵਾਂਗੇ। ਤੁਸੀਂ ਸਿਰਫ ਆ ਕੇ ਬਸ ਸਾਡੀ ਇੱਕ ਇਹ ਆ ਕਿ ਇੱਥੇ ਆ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਜਾਵੇ ਤੇ ਤੁਸੀਂ ਵਧੀਆ ਐਂ ਕੁੜਤਾ ਪਜਾਮਾ ਪਾ ਕੇ, ਵਧੀਆ ਸੂਟ ਪਾ ਕੇ ਤੇ ਤੁਸੀਂ ਇੱਥੇ ਬੈਠੋ।
ਇੱਕ ਚੀਜ਼ ਆ, ਇਸ ਤੋਂ ਪਹਿਲਾਂ ਇੱਥੇ ਨਾ 10 ਘਰ ਰੁੜੇ, ਬੜੀਆਂ ਸੰਸਥਾਵਾਂ ਆਈਆਂ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਬਣਾ ਕੇ ਜਾਵਾਂਗੇ। ਹੁਣ ਲੋਕਾਂ ਨੂੰ ਵੀਡੀਓ ਬਣਾ ਬਣਾ ਕੇ ਲੈ ਗਏ, ਚਲੇ ਗਏ। ਹੁਣ ਆਪਾਂ ਵੀ ਇੱਥੇ ਇਹ ਕੰਮ ਤਾਂ ਨਹੀਂ ਕਰਨਾਗੇ।
ਭਾਜੀ ਪਤਾ ਕੀ ਗੱਲ ਆ, ਜਿਹੜੇ ਆਪਾਂ ਸੇਵਾ ਕਰਨੀ ਨਾ ਭਾਜੀ, ਇਹ ਲੋਕਾਂ ਨੂੰ ਨਹੀਂ ਦਿਖਾਣੀ, ਹਨਾ।
ਇਹ ਰਿਕਾਰਡ ਹੈ, ਇਹ ਰਿਕਾਰਡਡ ਹੈ।
ਮੈਂ ਤੁਹਾਨੂੰ ਕਹਿੰਦਾ ਆਪਾਂ ਲੋਕਾਂ ਨੂੰ ਨਹੀਂ ਦਿਖਾਣੀ। ਕਹਿੰਦੇ ਨਾ ਜਿਹੜੀ ਸੇਵਾ, ਇਹੋ ਜਿਹੀ ਸੇਵਾ ਦੀ ਨਾ ਰਸੀਦ ਨਹੀਂ ਮਿਲਦੀ, ਪਰ ਇਹਦੀ ਅਸੀਸ ਨਾ ਤੁਹਾਡੀ ਕੁੱਲਾ ਤਾਰ ਦਿੰਦੀ ਆ। ਤੇ ਅਗਰ ਅਸੀਂ ਇੱਥੇ ਆਏ ਨਾ ਤਾਂ ਮੈਂ ਇੱਕ ਚੀਜ਼ ਕਰਨਾ ਉਹਨਾਂ ਕਿ ਯਾਰ ਜਿਹੜੇ ਮੇਰੇ ਕੀਤੀ ਦੀ ਯਾਨੀ ਸੇਵਾ ਨਾ, ਉਹ ਮੇਰੇ ਮਾਂ ਪਿਓ ਨੂੰ ਲੱਗ ਜੇ, ਉਹਨਾਂ ਦਾ ਬੁਢਾਪਾ ਸੌਖਾ ਜਾਵੇ। ਮੈਂ ਇਸ ਚੀਜ਼ ਕਰਕੇ ਆਇਆ। ਅਗਰ ਮੈਂ ਮਾੜਾ ਕਰੂੰਗਾ ਤੇ ਸ਼ਾਇਦ ਉਹ ਰਿਜ਼ਲਟ ਵੀ ਉੱਥੇ ਜਾਣਗੇ, ਹਨਾ। ਤੇ ਜੇ ਮੈਂ ਚੰਗਾ ਕਰੂੰਗਾ ਉਹ ਤੇ ਫਿਰ ਰੱਬ ਦੇਖਦਾ ਹੀ ਆ, ਹਨਾ। ਉਸ ਸ਼ੁਰੂਆਤ ਹੁਣੇ ਆਪਾਂ ਕਰ ਦੇਣੀ ਭਾਜੀ, ਹੁਣ ਆਪਾਂ ਸ਼ੁਰੂਆਤ ਹੀ ਕਰਨ ਆਏ ਹਾਂ ਜੀ।
ਸ਼ੁਰੂਆਤ ਕਦੋਂ ਕਰਨੀ ਆਪਾਂ? ਬੁਲਾਓ ਮਿਸਤਰੀ, ਬੁਲਾਓ ਤਾਂ ਆਪਾਂ ਐਸਟੀਮੇਟ ਲਈਏ।
ਇਹ ਇੱਕ ਆ ਭੈਣ, ਤੇਰੇ ਨਾਲ ਮੈਂ ਇੱਕ ਗੱਲ ਕਰਨੀ ਆ। ਪਹਿਲਾਂ ਨਾ ਹੱਥ ਇੱਦਾਂ ਨਹੀਂ ਰੱਖਣੇ। ਇਹ ਤੇਰਾ ਦਿੱਤਾ ਅੱਜ ਤੇਰੇ ਕਰਕੇ, ਕੀ ਪਤਾ ਹਨਾ ਤੇਰਾ ਕਦੀ ਖਾਧਾ ਹੋਊਗਾ ਹਨਾ ਕਿਸੇ ਨੇ, ਤੇ ਅੱਜ ਤੈਨੂੰ ਵਾਪਸ ਕਰਨ ਆਏ ਆ।
ਹਾਂਜੀ।
ਤੇ ਇਸ ਕਰਕੇ ਹੱਥ ਨਹੀਂ ਕਿਸੇ ਅੱਗੇ ਜੋੜਨੇ, ਹਨਾ। ਤੇ ਹਮੇਸ਼ਾ ਚੜ੍ਹਦੀ ਕਲਾ ਦਾ ਨਾਰਾ ਰੱਖਣਾ ਜਿਹੜਾ ਤੁਹਾਡਾ ਹੈਗਾ ਵਾ। ਬਾਬੇ ਨਾਨਕ ਤੇ ਆਸ ਰੱਖਣੀ ਆ, ਉੱਤੇ ਉਮੀਦ ਰੱਖਣੀ, ਠੀਕ ਹੈ। ਕਿਸੇ ਅੱਗੇ ਐ ਨਹੀਂ ਕਰਨਾ, ਠੀਕ ਹੈ। ਸਾਰੇ ਤੇਰੇ ਵੀਰ ਆ, ਇਹ ਤੇਰਾ ਘਰ ਬਣਾ ਕੇ ਦੇਣਾ, ਇਹ ਤੇਰੀ ਕਿਰਪਾ ਨਾਲ ਬਣਨਾ ਹੀ ਕਿ ਤੂੰ ਆਪਣੇ ਭਰਾਵਾਂ ਨੂੰ ਇਸ ਲਾਇਕ ਕੀਤਾ ਤਾਂ ਬਣਨ ਲੱਗਾ ਏ।
ਦੇਖੋ ਮਿਸਤਰੀ ਸਾਹਿਬ ਆ ਜਾਓ ਨੇੜੇ ਥੋੜ੍ਹਾ ਜਿਹਾ।
ਹਾਂਜੀ।
ਆਈਡੀਆ ਲਵਾ ਲਿਆ ਦੋਵੇਂ ਕਮਰਿਆਂ ਦਾ, ਕਿੰਨਾ ਕੁ ਪੈਸੇ ਲੱਗਣੇ ਆ? ਕਿੰਨੇ ਕੁ ਆਈਡੀਆ ਕੋਈ ਹੈਗਾ?
ਆਈਡੀਆ ਤੁਸੀਂ ਦੱਸਿਆ ਸੀ ਅੱਗੇ ਲਾਇਆ ਵੀ ਮੇਰੇ ਖਿਆਲ ਲੱਖ ਕੇ 80,000 ਰੁਪਈਆ ਦੱਸ।
ਇੱਕ ਕਮਰੇ ਦਾ, ਦੋ ਕਮਰੇ ਦਾ?
ਹਾਂਜੀ, ਇੱਕ ਦਾ।
ਇੱਕ ਦਾ। ਓਕੇ, ਤਾਂ ਆਪਾਂ ਭਰਤੀ ਕਿੱਥੋਂ ਤੱਕ ਪਾ ਰਹੇ ਹਾਂ? ਇੱਧਰ ਆਓ। ਮਤਲਬ ਕਿੰਨਾ ਉੱਚਾ ਕਿੰਨਾ ਕਰਨਾ ਇਹਨੂੰ ਆਪਾਂ?
ਆਹ ਨਿਸ਼ਾਨ ਲਾਇਆ 3 ਫੁੱਟ।
ਆਓ ਭਾਜੀ ਦਿਖਾਇਓ, ਜਸਵਿੰਦਰ ਭਾਜੀ ਆ ਦਿਖਾਇਓ ਕਿੰਨਾ ਉੱਚਾ ਕਰਨਾ ਇਹਨੂੰ।
3 ਫੁੱਟ ਆ। 3 ਫੁੱਟ ਥੱਲੋਂ ਹਾਈਟ ਫਰਸ਼
ਤੇ ਇਹਨੂੰ ਬਣਾਉਣਾ ਕਿੱਦਾਂ ਵਾ? ਮਤਲਬ ਕਿ ਕੰਧਾਂ ਵਗੈਰਾ ਕੀ, ਮਤਲਬ ਲੈਂਟਰ ਪਾਉਣਾ ਇਹਦੇ ਉੱਪਰ?
ਲੈਂਟਰ ਪਾਉਣਾ ਜੀ, ਕੰਧਾਂ ਪਾੜ ਕੇ ਪਿੱਲਰ ਦੇਣੇ ਪੈਣੇ ਮਜ਼ਬੂਤੀ ਦਾ ਕਾਰਨ।
ਠੀਕ ਹੈ, ਤਾਂ ਉਹ ਤੋਂ ਬਾਅਦ ਉਮੀਦ ਹੈ ਕਿ ਇੱਥੋਂ ਤੱਕ ਪਾਣੀ ਨਹੀਂ ਆਊਗਾ।
ਹਾਂਜੀ, ਇੱਥੋਂ ਤਾਈਂ ਨਹੀਂ ਆਊ ਉਮੀਦ।
ਠੀਕ। ਦੇਖੋ ਮੰਨ ਲਓ ਕਿ 3 3.5 ਫੁੱਟ ਜਿਹੜਾ ਉੱਪਰ ਤੱਕ ਚੱਕਣਾ ਵਾ। ਔਰ ਇਹਦੇ ਵਿੱਚ ਇੱਕ ਖਾਸ ਗੱਲ ਹੈ ਕਿ ਕੁਛ ਮਟੀਰੀਅਲ ਜਿਹੜਾ ਇਹ ਯੂਜ਼ ਹੋਇਆ ਨਾ, ਉੱਪਰ ਜਿਹੜਾ ਬਾਲਿਆਂ ਦੀ ਛੱਤ ਹੈ, ਪਿੱਲਰ ਨਿਕਲਣਗੇ, ਬਾਲਿਆਂ ਦੀ ਛੱਤ ਜਿਹੜੀ ਆ ਉਹਨੂੰ ਹਟਾ ਕੇ ਦੋਨਾਂ ਕਮਰਿਆਂ ਦੇ ਤੇ ਰਸੋਈ ਦੇ ਉੱਪਰ ਜਿਹੜਾ ਲੈਂਟਰ ਪਾਇਆ ਜਾਣਾ। ਲੇਕਿਨ ਇਹਦੇ ਵਿੱਚ ਖਾਸ ਗੱਲ ਹੈ ਕਿ ਜਿੱਥੇ ਮਿਸਤਰੀ ਸਾਹਿਬ ਇਹ ਲੱਗਣਗੇ ਤੇ ਇਹਨਾਂ ਨਾਲ ਜਿਹੜਾ ਪਰਿਵਾਰ ਕਹਿੰਦਾ ਕਿ ਚਲੋ ਸਾਡੇ ਕੋਲ ਪੈਸੇ ਤਾਂ ਨਹੀਂ, ਲੇਕਿਨ ਜਿਹੜੀ ਇਹ ਕਹਿੰਦੇ ਕਿ ਹੱਥ ਦੀ ਮਿਹਨਤ ਆ, ਉਹ ਕਹਿੰਦਾ ਅਸੀਂ ਬੱਚੇ ਔਰ ਪੂਰਾ ਪਰਿਵਾਰ ਨਾਲ ਲੱਗ ਕੇ ਹੱਥ ਵਟਾਵਾਂਗੇ ਕਿ ਜਿਹੜੇ ਲੋਕਾਂ ਦੀ ਜਿਹੜੀ ਸੇਵਾ ਦਾ ਪੈਸਾ ਵਾ ਉਹ ਖਰਾਬ ਵੀ ਨਾ ਹੋਵੇ। ਔਰ ਕੁਝ ਦਿਨਾਂ ਦੇ ਬਾਅਦ ਵਿਕਰਮ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੁਝ ਸਮੇਂ ਦੇ ਵਿੱਚ ਸ਼ੁਰੂਆਤ ਅੱਜ ਹੀ ਹੋਣੀ ਆ। ਤੁਸੀਂ ਵੀਡੀਓ ਵਿੱਚ ਵਿਜ਼ੂਅਲ ਵੀ ਤੁਹਾਨੂੰ ਦਿਖਾ ਦਾਂਗੇ, ਵੀਡੀਓ ਦਿਖਾ ਦਾਂਗੇ ਸ਼ੁਰੂਆਤ ਹੁੰਦੀ। ਔਰ ਕੁਝ ਦਿਨਾਂ ਦੇ ਵਿੱਚ ਜਿਵੇਂ ਮਟੀਰੀਅਲ ਦਾ ਕੰਮ ਹੈ, ਉਹ ਮਟੀਰੀਅਲ ਵੀ ਆਏਗਾ, ਪੈਸਾ ਉੱਥੇ ਪਹੁੰਚ ਜਾਏਗਾ, ਜਿਹੜਾ ਮਿਸਤਰੀ ਸਾਹਿਬ ਦਾ ਪੈਸਾ ਵਾ ਉਹਨਾਂ ਨੂੰ ਪਹੁੰਚ ਜਾਏਗਾ। ਔਰ ਕੁਝ ਸਮੇਂ ਦੇ ਵਿੱਚ ਇਹ ਘਰ ਜਿਹੜਾ ਤਿਆਰ ਹੋ ਕੇ ਇਹਨਾਂ ਦੇ ਘਰ ਦੇ ਰਹਿਣ ਯੋਗ ਹੋ ਜਾਏਗਾ ਜੀ। ਇਹ ਘਰ ਦੀ ਸ਼ੁਰੂਆਤ ਹੋਣੀ ਆ ਤਾਂ ਵਿਕਰਮ ਹੁਣਾਂ ਦੇ ਨਾਲ ਇੱਥੇ ਪਹਿਲਾਂ ਹੀ ਯੋਗਦਾਨ ਪਾਉਣ ਲਈ ਆ ਗਏ। ਭਾਜੀ ਕਿੱਥੋਂ ਆਏ ਆਪਾਂ ਤੇ ਕੀ ਇੱਥੇ ਯੋਗਦਾਨ ਇਸ ਘਰ ਦੀ ਸੇਵਾ ਵਿੱਚ ਪਾ ਰਹੇ ਹੋ ਤੁਸੀਂ ਬਣ 'ਚ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਣੇ ਨਗਰ ਵੱਲੋਂ ਤੁਹਾਡਾ ਧੰਨਵਾਦ ਕਰਦਾ। ਅਤੇ ਅਸੀਂ ਆਏ ਹਾਂ ਜੀ ਪਿੰਡ ਪੰਜੋਲੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ।
ਇਹ ਬਾਊਂਕੇ ਪਿੰਡ ਹੈ ਜੀ, ਇਹ ਕਪੂਰਥਲੇ ਜ਼ਿਲ੍ਹੇ 'ਚ, ਸੁਲਤਾਨਪੁਰ ਲੋਧੀ, ਜਿੱਥੇ ਬਾਊਂਪੁਰ, ਜਿੱਥੇ ਹੜ੍ਹ ਨੇ ਬਹੁਤ ਵੱਡੀ ਤਬਾਹੀ ਕੀਤੀ ਸੀਗੀ।
ਬਾਊਪੁਰਾ, ਹਾਂਜੀ। ਜੀ ਜੀ।
ਅਤੇ ਇਹ ਛੋਟਾ ਬੱਚਾ ਜੀ ਆਪਣੇ ਵਿੱਚ, ਜਿਹਦਾ ਘਰ ਨੂੰ ਵੀ ਕਾਫੀ ਨੁਕਸਾਨ ਹੋਇਆ ਵਿਚਾਰੇ ਦੇ।
ਹਾਂਜੀ।
ਅਤੇ ਅਸੀਂ ਤੁਹਾਡੀ ਕੁਛ ਵੀਡੀਓ ਵੀ ਦੇਖੀਆਂ, ਉਹਨੂੰ ਦੇਖ ਕੇ ਸਾਡਾ ਵੀ ਚਲੋ ਮਨ ਭਰ ਆਇਆ ਹੈ ਨਾ। ਅਤੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਨੇ, ਸਮੂਹ ਨਗਰ ਨੇ ਤਿਲ ਫੁੱਲ ਦੇ ਕੇ ਸਾਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਆ ਪਿੰਡ ਪੰਜੋਲੀ ਕਲਾਂ ਦਾ। ਅਤੇ ਨਾਲ ਸਾਡੇ ਸੁਖਦੇਵ ਸਿੰਘ ਜੀ ਨੰਬਰਦਾਰ ਜੀ ਅਤੇ ਹਰਮੇਲ ਸਿੰਘ ਫੌਜੀ ਸਾਹਿਬ ਅਤੇ ਸਾਡੇ ਸਰਪੰਚ ਸਾਹਿਬ ਹਰਪ੍ਰੀਤ ਸਿੰਘ ਅਤੇ ਚਾਚਾ ਜੀ ਸਾਡੇ ਮਨਜੀਤ ਸਿੰਘ ਜੀ, ਇਹ ਸਾਰੇ ਨਗਰ 'ਚੋਂ ਆਏ ਨੇ।
ਜੀ।
ਅਤੇ ਅਸੀਂ ਆਪਣੇ ਨਗਰ ਵੱਲੋਂ ਜੋ ਤਿਲ ਫੁੱਲ ਇਕੱਠਾ ਹੋਇਆ, ਉਹਦੇ ਵਿੱਚੋਂ ਅਸੀਂ 10,000 ਦੀ ਇਸ ਪਰਿਵਾਰ ਨੂੰ ਮਦਦ ਦੇ ਰਹੇ ਹਾਂ, ਤਾਂ ਕਿ ਦੁਬਾਰਾ ਇਹਦਾ ਘਰ ਬਣ ਕੇ ਘਰ ਨਵਾਂ ਬਣ ਜੇ ਅਤੇ ਆਪਣੇ ਘਰ ਦੇ ਵਿੱਚ ਬੱਚਾ ਬੈਠੇ ਜੀ। ਸਾਨੂੰ ਬੜੀ ਖੁਸ਼ੀ ਮਹਿਸੂਸ ਹੋਊਗੀ ਸਾਰੇ ਨਗਰ ਨੂੰ।
ਚਲੋ, ਕਹਿਣਾ ਚਾਹੋਗੇ ਜੀ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਪੰਜੋਲੀ ਕਲਾਂ ਤੋਂ ਇੱਥੇ ਆਪਣੇ ਨਗਰ, ਸਾਨੂੰ ਸਾਡੇ ਨਗਰ ਵੱਲੋਂ ਭੇਜਿਆ ਗਿਆ ਅਤੇ ਅਸੀਂ ਇੱਥੇ ਦੇ ਹਾਲਾਤ ਦੇਖ ਕੇ ਮਦਦ ਕਰਨ ਲਈ ਇਸ ਬੱਚੇ ਦੀ 10,000 ਰੁਪਇਆ ਦੇ ਰਹੇ ਹਾਂ ਜੀ। ਅਤੇ ਇਹ ਆਪਣੇ ਘਰ ਬਣਿਆ ਜਿਹਦਾ ਤਾਂ ਆਪਣੇ ਘਰ ਦੇ ਵਿੱਚ ਬੈਠੇ ਅਤੇ ਰਹੇ, ਪੜ੍ਹੇ ਅਤੇ ਪੜ੍ਹ ਕੇ ਆਪਣਾ ਵਧੀਆ ਕੋਈ ਉਹ ਹੋਵੇ, ਇਹਨੂੰ ਵਧੀਆ ਕਾਰੋਬਾਰ ਆਪਣਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਥੋੜ੍ਹੀ ਥੋੜ੍ਹੀ ਸੇਵਾ ਦੇ ਨਾਲ ਹੀ ਕਹਿੰਦੇ ਕਿ ਘਰ ਜਿਹੜਾ ਬਣ ਜਾਣਾ। ਇਹਨਾਂ ਵੀਰਾਂ ਨੇ ਫਤਿਹਗੜ੍ਹ ਸਾਹਿਬ ਤੋਂ ਦੇਖਣ ਆਏ ਤਾਂ ਉਹਨਾਂ ਨੇ ਆਪਣੀ ਜੇਬ ਦੇ ਚੋਂ, ਕਿਉਂਕਿ ਇੱਥੇ ਘਰ ਦੀ ਜਿਹੜੀ ਸੇਵਾ ਸ਼ੁਰੂਆਤ ਕੀਤੀ ਗਈ ਸੀਗੀ, ਤਾਂ ਉਹਦੇ ਵਿੱਚ ਇਹਨਾਂ ਵੱਲੋਂ ਵੀ ਜਿਹੜਾ ਆਪਣਾ ਯੋਗਦਾਨ ਦਿੱਤਾ ਗਿਆ। ਤਾਂ ਹੋ ਸਕਦਾ ਜੀ ਕਿ ਥੋੜ੍ਹੇ ਦਿਨਾਂ ਦੇ ਬਾਅਦ ਇਸ ਘਰ ਦੇ ਜਿਹੜੇ ਹਾਲਾਤ ਆ ਤੁਹਾਨੂੰ ਦੁਬਾਰਾ ਦਿਖਾਵਾਂਗੇ ਔਰ ਬਹੁਤ ਸੋਹਣੇ ਹਾਲਾਤਾਂ ਦੇ ਵਿੱਚ ਜਿਹੜੇ ਤੁਹਾਨੂੰ ਹਾਲਾਤ ਇਹ ਦਿਖਾਵਾਂਗੇ ਘਰ ਨੂੰ।